ਹੋਰ ਫਿਰ ਪੇਪਰ ਕਿਵੇਂ ਹੋਇਆ ਯਸ਼ਿਕਾ?
ਪੇਪਰ ਤਾਂ ਬਹੁਤ ਵਧੀਆ ਹੋ ਗਿਆ ਯਾਰ।
ਅੱਛਾ, ਹੋਰ ਫਿਰ ਕੀ ਸੋਚਿਆ ਅੱਗੇ ਦਾ ਤੂੰ?
ਯਾਰ ਮੈਂ ਤਾਂ ਜੋਬ ਹੀ ਕਰਨੀ, ਤੈਨੂੰ ਪਤਾ ਹੀ ਹੈ ਸਾਡੇ ਘਰ ਦੇ ਹਾਲਾਤ, ਗਰੀਬੀ ਕਿੰਨੀ ਹੈ ਨਾ। ਜੋਬ ਜੂਬ ਕਰਾਂਗੇ ਤਾਂ ਘਰ ਦੇ ਹਾਲਾਤ ਥੋੜੇ ਸੁਧਰ ਜਾਣਗੇ ਨਾ।
ਅੱਛਾ।
ਚੱਲ ਯਾਰ, ਗਰਮੀ ਬਹੁਤ ਹੈ ਯਾਰ ਇੱਥੇ, ਆਪਾਂ ਛਾਂ 'ਚ ਬਹਿ ਕੇ ਨਾ ਗੱਲ ਕਰੀਏ।
ਹਾਂ, ਅੱਗੇ ਪੇੜ ਹੈਗਾ ਇੱਧਰ, ਹਾਂ ਇੱਧਰ ਆ ਜਾ।
ਆ ਦਰਖਤ ਥੱਲੇ ਖੜਦੇ ਆ, ਆ ਜਾ।
ਚਲ ਆ ਪੇੜ ਨੀਚੇ ਖੜ ਜਾਣੇ ਆਪਾਂ, ਬਹੁਤ ਗਰਮੀ ਹੋਈ ਪਈ ਆ। ਇੱਥੇ ਆ ਕੇ ਮਾੜਾ ਜਿਹਾ ਸਾਹ ਆਉਂਦਾ।
ਹੋਰ ਯਾਰ, ਧੁੱਪ 'ਚ ਤਾਂ ਬੁਰਾ ਹਾਲ ਹੋ ਗਿਆ ਸੀਗਾ।
ਕਿਤੇ ਛੁੱਟੀ ਵੀ ਕੋਈ ਸਹੀ ਟਾਈਮ ਨਹੀਂ ਹੁੰਦੀ ਕਾਲਜ ਦੀ।
ਓਹੋ ਯਾਰ, ਇੱਥੇ ਆ ਕੇ ਤਾਂ ਥੋੜਾ ਨਾ।
ਹੈ ਯਸ਼ਿਕਾ, ਮੈਂ ਤਾਂ ਇਹ ਵੀ ਸੁਣਿਆ ਤੁਹਾਡੇ ਘਰ ਰਿਸ਼ਤੇ ਵਾਲੇ ਆਈ ਜਾਂਦੇ ਨੇ।
ਉਹ ਹੋਰ ਯਾਰ, ਤੈਨੂੰ ਤਾਂ ਪਤਾ ਹੀ ਹੈ ਯਾਰ ਪ੍ਰੇਰਣਾ, ਜਦੋਂ ਕੁੜੀ ਜਵਾਨ ਹੋ ਜਾਂਦੀ ਹੈ ਰਿਸ਼ਤੇ ਤਾਂ ਆਣਗੇ ਹੀ ਹਨਾ।
ਲੈ ਆਉਂਦੇ ਹੁੰਦੇ ਨੀ, ਸਾਡੇ ਘਰ ਤਾਂ ਗੱਲਾਂ ਚੱਲ ਰਹੀਆਂ ਸੀ ਵੀ ਹਾਂ ਉਹਨਾਂ ਕੋਲ ਰਿਸ਼ਤੇਦਾਰ ਆ ਰਹੇ ਨੇ, ਵੀ ਹਾਂ ਰਿਸ਼ਤੇ ਆਈ ਜਾਂਦੇ ਨੇ, ਤੇਰੀ ਮਾਂ ਤਾਂ ਹੋ ਹਾਂ ਕਰੀ ਜਾਂਦੀ ਹੈ, ਦੇਖ ਲਾਂ ਤੂੰ।
ਯਾਰ ਤੂੰ ਤਾਂ ਹੁਣ ਐਡੇ ਵੱਡੇ ਘਰ ਦੀ ਆ, ਮੈਂ ਹੈਗੀ ਮਿਡਲ ਕਲਾਸ ਕੁੜੀ ਹਨਾ। ਜੇ ਮੇਰਾ ਵੀ ਐਡਾ ਘਰ ਹੁੰਦਾ, ਇੰਨਾ ਪੈਸਾ ਹੁੰਦਾ ਸਾਡੇ ਕੋਲ ਤੁਹਾਡੇ ਵਾਂਗੂ, ਤਾਂ ਮੈਂ ਵੀ ਅੱਜ ਠਾਠ ਨਾਲ ਵਿਆਹ ਕਰਾਂਦੀ, ਆਪਦੇ ਸ਼ੌਂਕ ਪੂਰੇ ਕਰਦੀ।
ਚੱਲ ਨੀ ਚਲੀਏ, ਪਹਿਲੇ ਹੀ ਲੇਟ ਹੋਈ ਜਾਂਦੇ।
ਚੱਲ ਯਾਰ, ਲੇਟ ਹੋਈ ਜਾਂਦੇ ਆ।
ਚੀਰ ਲਏ ਜੀ ਗੰਢੇ?
ਚੀਰੀ ਤਾਂ ਜਾਣਾ ਗੰਢੇ ਮੈਂ, ਨਾਲੇ ਮੈਂ ਕੰਮ ਕਰੀ ਜਾਂਦਾ, ਤੂੰ ਰੋਹ ਮਾਰੀ ਜਾਨੀ ਆ।
ਤੂੰ ਜੀ ਕਿੰਨੀ ਤਾਂ ਮੈਂ ਤੇਰੀ ਇੱਜ਼ਤ ਕਰਦੀ ਆ।
ਐਂ ਤਾਂ ਮੈਨੂੰ ਪਤਾ ਮੇਰੀ ਇੱਜ਼ਤ ਬਹੁਤ ਆ।
ਹੈਂ ਜੀ, ਜਿਹੜੇ ਆਪਣੇ ਪਿੰਡ ਦਾ ਵਿਚੋਲਾ ਹੈ, ਉਹਨੂੰ ਬੁਲਾ ਲੈਂਦੇ, ਮੁੰਡਾ ਆਪਣਾ ਛੁੱਟੀ ਆਇਆ ਪਿਆ, ਵਿਆਹ ਲੈਂਦੇ, ਤੁਹਾਡਾ ਇਹਨਾਂ ਕੰਮਾਂ ਤੋਂ ਖਹਿੜਾ ਛੁੱਟ ਜਾਂਦਾ।
ਕੋਈ ਨਾ, ਮੈਂ ਬੁਲਾ ਲੈਣਾ, ਕਰ ਲੈਣਾ ਸ਼ਾਮ ਨੂੰ ਉਹਦੇ ਨਾਲ ਗੱਲ।
ਲੈ ਆਪਾਂ ਤਾਂ ਵਿਚੋਲੇ ਨੂੰ ਯਾਦ ਕਰ ਰਹੇ ਸੀ, ਵਿਚੋਲਨ ਤਾਂ ਆਪਣੇ ਘਰ ਹੀ ਆ ਰਹੀ ਆ।
ਚੱਲ ਤੂੰ ਕਰ ਲੈ ਇਹਦੇ ਨਾਲ ਗੱਲ।
ਹੋਰ ਭੈਣੇ ਠੀਕ ਆ?
ਹਾਂ ਭੈਣੇ, ਮੈਂ ਠੀਕ ਆ।
ਮੈਂ ਤੇਰੇ ਲਵੇ ਕੰਮ ਆਈ ਸੀ ਇੱਕ।
ਕੰਮ ਤਾਂ ਛੱਡ ਭੈਣੇ, ਅੱਜ ਆਪਾਂ ਬਹਿ ਕੇ ਗੱਲਾਂ ਕਰਦੇ ਆਂ।
ਚਲੋ ਤੁਸੀਂ ਕਰੋ ਗੱਲਾਂ, ਮੈਂ ਬਣਾਉਣਾ ਜਾ ਕੇ ਸਬਜ਼ੀ।
ਹਾਂ ਭੈਣੇ ਦੱਸ, ਮੇਰੇ ਘਰ ਵਾਲੇ ਤੱਕ ਤੈਨੂੰ ਕੀ ਕੰਮ ਪੈ ਗਿਆ?
ਮੇਰਾ ਮੁੰਡਾ ਛੁੱਟੀ ਆਇਆ ਹੋਇਆਗਾ, ਉਹਨੂੰ ਦੇਖ ਕੇ ਕਿਤੇ ਰਿਸ਼ਤਾ ਕਰਾ ਦੋ।
ਰਿਸ਼ਤਾ ਤਾਂ ਕਰਾ ਦਾਂਗੇ ਭੈਣੇ, ਰਿਸ਼ਤੇ ਕਿਹੜਾ ਕਰਾਉਣੇ ਸੌਖੇ ਪਏ ਨੇ।
ਹਾਂ ਭੈਣੇ, ਕੋਈ ਵਧੀਆ ਜਿਹਾ ਰਿਸ਼ਤਾ ਕਰਾ ਦੇ।
ਰਿਸ਼ਤਾ ਤਾਂ ਭੈਣੇ ਵਧੀਆ ਵੀ ਹੋ ਜਾਂਦੇ ਆ।
ਰਿਸ਼ਤਾ ਭੈਣੇ ਵਧੀਆ ਕਰਾ, ਸ਼ਾਂਪ ਨੂੰ ਛੱਡ, ਮੈਂ ਕੜਾ ਵੀ ਪਾ ਦੂੰ।
ਆ ਤਾਂ ਭੈਣੇ ਵਿਹਾਰ ਹੁੰਦੇ ਨੇ, ਤੂੰ ਦੱਸ ਤੇਰੀ ਮੰਗ ਕੀ ਆ?
ਹਾਂ ਭੈਣੇ, ਮੰਗ ਤਾਂ ਸਾਡੀ ਕੁਛ ਵੀ ਨਹੀਂ, ਜਿਹਨੇ ਧੀ ਦੇਤੀ ਉਹਨੇ ਲੁਕੋ ਕੇ ਕੀ ਰੱਖਿਆ? ਬਾਕੀ ਜਿਹੜਾ ਕੁਛ ਦੇਣਾ ਅਗਲਿਆਂ ਨੇ ਆਪਦੀ ਧੀ ਨੂੰ ਦੇਣਾ।
ਹਾਂ ਭੈਣੇ, ਇੱਕ ਕੁੜੀ ਹੈਗੀ ਆ, ਬਾਹਲੀ ਸੋਹਣੀ ਆ, ਮੈਨੂੰ ਲੱਗਦਾ ਹੁਣੇ ਬੀਏ ਕੀਤੀ ਆ ਉਹਨੇ। ਮੈਂ ਉਹਨਾਂ ਨਾਲ ਗੱਲ ਕਰਦੀ ਆ।
ਹਾਂ ਨੀ ਭੈਣੇ, ਜੇ ਪੜ੍ਹੀ ਲਿਖੀ ਆ ਜੂਗੀ ਤਾਂ ਸਾਨੂੰ ਵੀ ਸੁੱਖ ਹੋ ਜੂਗਾ।
ਲੈ ਦੱਸ ਭੈਣੇ, ਜੇ ਆਹ ਗੱਲ ਆ ਤਾਂ ਮੈਂ ਅੱਜ ਹੀ ਜਾਨੀ ਆ ਉਹਨਾਂ ਦੇ ਘਰੇ, ਅੱਜ ਹੀ ਗੱਲ ਕਰਕੇ ਆਉਣੀ ਆ ਮੈਂ ਉਹਦੇ ਮਾਪਿਓ ਨਾਲ। ਚੱਲ ਠੀਕ ਆ ਭੈਣੇ, ਫਿਰ ਮੈਂ ਜਾਨੀ ਆ। ਇੱਕ ਤਾਂ ਗਰਮੀ ਬਹੁਤ ਆ, ਅੱਗ ਲੱਗਣੀ।
ਚੱਲ ਚੰਗਾ।
ਚੱਲ ਠੀਕ ਆ, ਜਾਨੀ ਆ ਮੈਂ।
ਬਣ ਗਿਆ ਜੀ ਖਾਣਾ ਦਾਣਾ? ਸਵੇਰ ਦੀ ਭੁੱਖ ਲੱਗੀ ਆ।
ਬਣਾਈ ਜਾਂਦਾ ਬਸ, 10 ਕੁ ਮਿੰਟ ਰੁਕ ਜਾ।
ਹਾਂ ਸੱਚ ਜੀ, ਉਹ ਵਿਚੋਲਣ ਨਾਲ ਮੇਰੀ ਗੱਲ ਹੋ ਗਈ ਸੀ, ਉਹ ਕਹਿੰਦੀ ਕੁੜੀ ਹੈਗੀ ਆ ਨਿਗਾਹ 'ਚ ਤੇ ਪੜ੍ਹੀ ਲਿਖੀ ਵੀ ਬੜੀ ਆ, ਅੱਜ ਹੀ ਉਹਨਾਂ ਦੇ ਘਰਦਿਆਂ ਨਾਲ ਗੱਲ ਕਰਦੀ ਉਹ।
ਚੱਲ ਵਧੀਆ ਹੋ ਜਾਊਗਾ, ਆਪਾਂ ਕਰ ਲੈਨੇ ਗੱਲ। ਤੇ ਚੱਲ ਤੂੰ ਬੈਠ, ਮੈਂ ਆਉਣਾ ਬਣਾ ਕੇ ਲੈ ਕੇ ਫਿਰ।
ਵੇ ਭਾਈ, ਘਰੀ ਆ? ਤੇਰੀ ਮੰਮੀ ਕਿੱਥੇ ਆ ਪੁੱਤ?
ਹਾਂ ਚਾਚੀ, ਉਹ ਤਾਂ ਗਈ ਹੋਈ ਆ ਕਿਤੇ।
ਅੱਛਾ, ਤੇਰੇ ਭੈਣ ਦੇ ਨਾ ਰਿਸ਼ਤੇ ਬਾਰੇ ਗੱਲ ਕਰਨੀ ਸੀਗੀ, ਫਿਰ ਤੇਰੇ ਨਾਲ ਹੀ ਕਰ ਲਾਂ?
ਚਾਚੀ, ਪਹਿਲਾਂ ਬੈਠ ਤਾਂ ਜਾਓ, ਬਹਿ ਕੇ ਕਰਦੇ ਆਂ ਗੱਲ। ਰਿਸ਼ਤੇ ਦੀ ਗੱਲ ਹੁਣ ਤੁਹਾਨੂੰ ਪਤਾ ਹੀ ਆ, ਮੇਰਾ ਪਿਓ ਤਾਂ ਹੈ ਨਹੀਂ, ਹੁਣ ਸਾਰੀ ਗੱਲ ਮੈਂ ਹੀ ਕਰਨੀ ਆ, ਤੁਸੀਂ ਮੇਰੇ ਨਾਲ ਹੀ ਕਰ ਲਓ ਜਿਹੜੀ ਗੱਲ ਕਰਨੀ ਆ।
ਲੈ, ਮੈਂ ਕੋਈ ਰਿਸ਼ਤੇ ਮਾੜੇ ਕਰਾਉਣੀ ਆ? ਵਧੀਆ ਸਰਕਾਰੀ ਨੌਕਰੀ ਵਾਲਾ ਮੁੰਡਾ ਹੈ।
ਚਾਚੀ, ਸਰਕਾਰੀ ਨੌਕਰੀ ਵਾਲਾ ਤਾਂ ਠੀਕ ਆ, ਪਰ ਸਰਕਾਰੀ ਨੌਕਰੀ ਵਾਲੇ ਦੀ ਮੰਗਾਂ ਪਤਾ ਕਿੱਡੀਆਂ ਹੁੰਦੀਆਂ ਨੇ, ਮੂੰਹ ਪਤਾ ਕਿੱਡਾ ਅੱਡਦੇ ਨੇ ਉਹ।
ਲੈ, ਮੈਂ ਅੱਜ ਗੱਲ ਕਰਕੇ ਆਈ ਆ, ਮੈਂ ਹੁਣੇ ਉਹਨਾਂ ਦੇ ਘਰੋਂ ਹੀ ਆਈ ਆ ਸਿੱਧਾ ਆਪਣੇ ਘਰੇ। ਉਹਨਾਂ ਦੀ ਤਾਂ ਕੋਈ ਮੰਗ ਨਹੀਂ, ਉਹ ਤਾਂ ਕਹਿੰਦੇ ਚੱਲ ਜਿਹੜਾ ਕੁਛ ਦੇਣਾ ਤੁਸੀਂ ਆਪਦੀ ਧੀ ਨੂੰ ਹੀ ਦੇਣਾ।
ਚਾਚੀ, ਹੁਣ ਐ ਥੋੜੀ ਨਾ ਗਾ, ਮੈਂ ਆਪਦੀ ਭੈਣ ਨੂੰ ਹੀ ਥੋੜੀ ਨਾ ਤੋਰ ਦੂੰ, ਮਾੜਾ ਮੋਟਾ ਤਾਂ ਅਸੀਂ ਵੀ ਕਰਾਂਗੇ। ਪਰ ਜੇ ਮੇਰਾ ਪਿਓ ਹੁੰਦਾ ਤਾਂ ਅਸੀਂ ਪਤਾ ਨਹੀਂ ਕੀ ਕੋ ਕਰਦਾ। ਪਰ ਮੈਂ ਚਾਹੁੰਦਾ ਕਿ ਮੈਂ ਉਸ ਤੋਂ ਬਾਅਦ ਕੀ ਕਰੂੰਗਾ ਕੱਲ ਨੂੰ। ਹੁਣ ਚਾਚੀ ਐ ਨਾ ਕਹਿਣ ਲੋਕ ਕਿ ਪਿਓ ਹੈ ਨਹੀਂ ਸੀ ਤੇ ਭਾਈ ਨੇ ਕੁਝ ਕੀਤਾ ਨਹੀਂ ਹੈਗਾ।
ਲੈ ਦੱਸ, ਹੋਏ ਪਿਆ ਰਿਸ਼ਤਾ। ਅਗਲੇ ਦਾ ਮੁੰਡਾ ਛੁੱਟੀ ਆਇਆ ਤੇ ਉਹਨਾਂ ਨੇ ਕਿਹਾ ਸੀ ਸਾਡੇ ਮੁੰਡੇ ਦੀ ਛੁੱਟੀ ਨਾ ਖਤਮ ਹੋ ਜੇ, ਤੇ ਫਿਰ ਮੈਂ ਹੁਣੇ ਜਾ ਕੇ ਕਰਦੀ ਆ ਗੱਲ ਉਹਨਾਂ ਨਾਲ। ਹੋਰ ਕਰਾਵਾਂ ਫਿਰ ਪੁੱਤ ਮੈਂ ਰਿਸ਼ਤਾ। ਚੱਲ ਠੀਕ ਆ ਪੁੱਤ, ਤੂੰ ਫਿਕਰ ਨਾ ਕਰੀ, ਮੈਂ ਜਾ ਕੇ ਕਰਦੀ ਆ ਗੱਲ ਉਹਨਾਂ ਨਾਲ।
ਚੰਗਾ ਚਾਚੀ, ਜ਼ਰੂਰ ਕਰੀਂ ਗੱਲ ਫਿਰ।
ਠੀਕ ਆ, ਠੀਕ ਆ।
ਚੱਲ ਵਧੀਆ ਵਧੀਆ ਰਿਸ਼ਤਾ ਹੋ ਜੂ ਭੈਣ ਦਾ ਤੇ ਮੇਰੇ ਸਿਰੋਂ ਵੀ ਬੋਝ ਜਿਹਾ ਲਹਿ ਜੂਗਾ।
ਲੈ ਦੱਸ ਭੈਣੇ, ਕੱਲ ਹੀ ਅਜੇ ਤੂੰ ਮੈਨੂੰ ਕੰਮ ਕਿਹਾ ਤੇ ਮੈਂ ਤਾਂ ਕਰੇ ਆਈ ਗੱਲ ਉਹਨਾਂ ਨਾਲ ਜਾ ਕੇ। ਠੀਕ ਆ, ਤੇ ਮੈਂ ਮੁੰਡੇ ਨਾਲ ਗੱਲ ਕਰੀ ਸੀਗੀ, ਮੁੰਡਾ ਮੈਨੂੰ ਪੁੱਛਦਾ ਸੀ ਵੀ ਦਾਜ ਚ ਕੀ ਮੰਗਦੇ ਆ, ਤੇ ਮੈਂ ਉਹਨਾਂ ਨੂੰ ਕਿਹਾ ਵੀ ਉਹਨਾਂ ਦੀ ਤਾਂ ਕੋਈ ਮੰਗ ਨਹੀਂ। ਉਹ ਕਹਿੰਦਾ ਵੀ ਮੇਰਾ ਪਿਓ ਹੈ ਨਹੀਂ ਸਿਰ ਤੇ, ਜੇ ਮੇਰਾ ਪਿਓ ਹੁੰਦਾ ਤਾਂ ਬਹੁਤ ਕੁਛ ਕਰਦਾ ਮੇਰੀ ਭੈਣ ਲਈ, ਪਰ ਮੈਂ ਫਿਰ ਵੀ ਉਸ ਤੋਂ ਵੱਧ ਕੇ ਕਰੂੰਗਾ।
ਹਾਂ ਨੀ ਭੈਣੇ, ਮੈਂ ਲਵੀ ਦੇ ਪਾਪੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਜੇ ਕੁੜੀ ਸੋਹਣੀ ਹੋਈ ਤਾਂ ਕੜਾ ਵੀ ਪਾ ਦਾਂਗੇ।
ਹਾਂ ਨੀ ਭੈਣੇ, ਇਹ ਤਾਂ ਬਿਹਾਰ ਹੀ ਹੁੰਦਾ ਇੱਕ। ਚੱਲ ਤੂੰ ਵਿਆਹ ਦੀ ਤਿਆਰੀ ਕਰ, ਮੈਂ 4-5 ਦਿਨਾਂ ਤੱਕ ਹੀ ਵਿਆਹ ਦਿੰਦੀ ਆ ਤੇਰਾ ਮੁੰਡਾ। ਜਿੰਨਾ ਟਾਈਮ ਛੁੱਟੀ ਆਇਆ ਨਾ, ਇੰਨੇ ਟਾਈਮ 'ਚ ਵਿਆਹ ਕੇ ਤੋਰਦੀ ਹੁਣ।
ਹੋਰ ਨੀ ਭੈਣੇ, ਚੱਲ ਮੇਰੇ ਵੀ ਮੁੰਡੇ ਦਾ ਵਿਆਹ ਹੋ ਜਾਊਗਾ, ਮੇਰੇ ਵੀ ਘਰੇ ਨੂੰਹ ਆ ਜਾਊਗੀ।
ਇਹ ਹਾਂ ਸੱਚ, ਉਹ ਤੇ ਤੈਨੂੰ ਮੈਂ ਕਿਹਾ ਨਹੀਂ ਸੀਗਾ ਵੀ ਹਾਂ ਮੰਮੀ ਵਰਗੇ ਗੱਲਾਂ ਕਰਦੇ ਸਾਡੇ ਘਰੇ ਆਪਣੇ ਹਨਾ, ਵੀ ਹਾਂ ਤੇਰੇ ਰਿਸ਼ਤੇ ਦੀ ਗੱਲਾਂ ਹੋ ਰਹੀਆਂ ਨੇ, ਹੁਣ ਤਾਂ ਅੰਗੇਜਮੈਂਟ ਵੀ ਕਰਵਾ ਲਈ ਤੇ ਹੁਣ ਤਾਂ ਤੈਨੂੰ ਵਿਆਹ ਤੇ ਇਨਵਾਈਟ ਕਰੀ ਜਾ ਰਹੀ, ਕੀ ਗੱਲ?
ਨੀ ਭੈਣੇ ਕੀ ਦੱਸਾਂ, ਮੁੰਡਾ ਤਾਂ ਸਰਕਾਰੀ ਲੱਗਿਆ ਹੋਇਆ ਤੇ ਹੁਣ ਮੇਰੇ ਮਾਂ ਪਿਓ ਨੇ ਤਾਂ ਸਰਕਾਰੀ ਨੌਕਰੀ ਦੇਖ ਕੇ ਕਹਿਤਾ ਵੀ ਹਾਂ ਕਰ ਦਣੇ ਆ।
ਹੂੰ। ਅੱਛਾ। ਅੱਛਾ।
ਅੱਜ ਕੱਲ ਕਿੱਥੇ ਮਿਲਦੇ ਸਰਕਾਰੀ ਨੌਕਰੀ ਲਈ ਮੁੰਡੇ, ਤੈਨੂੰ ਵੀ ਪਤਾ ਹੀ ਆ।
ਹਾਂ ਇਹ ਵੀ ਸਹੀ ਗੱਲ ਹੈ, ਹਾਂ।
ਬਾਕੀ ਘਰਦਿਆਂ ਦੇ ਅੱਗੇ ਕਿਹਦੀ ਪੁੱਗਦੀ ਆ?
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਰਾਜੀ ਤਾਂ ਮੈਂ ਰਾਜੀ।
ਹਾਂ ਇਹ ਵੀ ਤੇਰੀ ਵਧੀਆ ਗੱਲ ਸੋਚ ਠੀਕ ਘਰਦਿਆਂ ਦੀ, ਹਾਂ।
ਜੇ ਉਹ ਖੁਸ਼ ਨੇ ਤਾਂ ਮੈਂ ਵੀ ਖੁਸ਼ ਹਾਂ।
ਸਹੀ ਗੱਲ ਹੈ। ਯਸ਼ਿਕਾ, ਫਿਰ ਤੇਰੀ ਜੀਜੂ ਨਾਲ ਗੱਲ ਹੁੰਦੀ ਹੁੰਦੀ ਆ ਫੋਨ ਤੇ?
ਹੋਰ ਨੀ ਪ੍ਰੇਰਣਾ, ਕੱਲ ਹੀ ਤੇਰੇ ਜੀਜੂ ਦਾ ਫੋਨ ਆਇਆ ਸੀ, ਮੈਨੂੰ ਕਹਿੰਦੇ ਤੈਨੂੰ ਟੈਲੀਗ੍ਰਾਮ ਚਲਾਉਣਾ ਆਉਂਦਾ ਹੈ?
ਅੱਛਾ।
ਮੈਂ ਵੀ ਅੱਗੋਂ ਕਹਿਤਾ ਤੁਸੀਂ ਚਲਾ ਲਈ, ਮੈਂ ਪਿੱਛੇ ਬਹਿ ਜਾਊਂਗੀ। ਹੋਰ ਯਾਰ।
ਲੈ ਤੈਨੂੰ ਟੈਲੀਗ੍ਰਾਮ ਤੇ ਨਹੀਂ ਪਤਾ?
ਨਹੀਂ ਪਤਾ ਤਾਂ ਹੈਗਾ ਹੀ ਹੈ ਮੈਨੂੰ, ਹੁਣ ਮੈਂ ਤੇਰੇ ਜੀਜੇ ਨਾਲ ਮਜ਼ਾਕ ਵੀ ਨਹੀਂ ਕਰ ਸਕਦੀ?
ਹਾਂ।
ਹੱਦ ਕਰੀ ਜਾਨੀ ਆ ਤੂੰ ਹੈਂ।
ਹੋਰ ਤਾਂ ਗੱਲਾਂ ਛੱਡ, ਤੂੰ ਮੇਰੇ ਜੇ ਸੁਭਾਅ ਕਿਵੇਂ ਆ ਫਿਰ?
ਨਹੀਂ ਤੈਨੂੰ ਤਾਂ ਪਤਾ ਹੀ ਹੈ, ਫੋਨ ਤੇ ਤਾਂ ਸਾਰੇ ਇੱਕ ਵਾਰੀ ਮਿੱਠੇ ਬੋਲਦੇ ਆ, ਫੋਨ ਤੇ ਤਾਂ ਸਾਰੇ ਹੀ ਵਧੀਆ ਲੱਗਦੇ ਹੁੰਦੇ ਆ, ਇਹ ਤਾਂ ਵਰਤ ਕੇ ਪਤਾ ਲੱਗਦਾ ਹੈ ਵੀ ਕੌਣ ਕਿਵੇਂ ਦਾ ਹੈਗਾ।
ਹੂੰ। ਸਹੀ ਗੱਲ। ਹੂੰ।
ਆਪਾਂ ਪਹਿਲਾਂ ਕੁਝ ਨਹੀਂ ਕਹਿ ਸਕਦੇ ਕਿਸੇ ਦੇ ਸੁਭਾਅ ਬਾਰੇ।
ਹਾਂ ਹਾਂ, ਸਹੀ ਗੱਲ ਆ, ਇਹ ਤਾਂ ਹੈ।
ਬਾਕੀ ਰਾਹ ਪਏ ਜਾਣੇ ਜਾਂ ਬਾਹ ਪਏ ਜਾਣੇ, ਹਨਾ ਵੀ ਤੈਨੂੰ ਵੀ ਪਤਾ ਹੀ ਆ।
ਸਹੀ ਗੱਲ।
ਨਹੀਂ ਹੁਣ ਲਿਆ ਦੇ ਪਾਣੀ, ਅੱਧਾ ਘੰਟਾ ਹੋ ਗਿਆ।
ਲਿਆ ਤਾਂ ਰਹੀ ਹਾਂ ਮੰਮਾ ਜੀ ਪਾਣੀ, ਆ ਲਓ ਪਾਣੀ।
ਨਹੀਂ ਤੂੰ ਆ ਕੀ ਪਾ ਰੱਖਿਆ?
ਮੰਮਾ ਜੀ ਫਿਰ ਕੀ ਹੋ ਗਿਆ, ਪੜ੍ਹੀ ਲਿਖੀ ਕੁੜੀ ਆ ਮੈਂ, ਜੇ ਘਰੇ ਪਾ ਵੀ ਲਏ ਤਾਂ ਫਿਰ ਕਿੱਡੀ ਕੁ ਗੱਲ ਹੋ ਗਈ।
ਨਾ ਧੀਏ, ਐ ਨਹੀਂ, ਜੇ ਕੋਈ ਆ ਗਿਆ ਕੀ ਕਹੂਗਾ?
ਠੀਕ ਹੈ ਮੰਮਾ ਜੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਕੁਛ ਨਹੀਂ ਦਿੱਤਾ ਭਾਈ ਇਹਦਾ, ਕਹਿੰਦਾ ਸੀ ਆਹ ਦੇ ਦਾਂਗੇ, ਉਹ ਦੇ ਦਾਂਗੇ, ਵੀ ਪਿਓ ਹੈ ਨਹੀਂ ਸਿਰ ਤੇ, ਆਹ ਕਰ ਦਾਂਗੇ, ਕੁਛ ਨਹੀਂ ਦਿੱਤਾ।
ਆ ਸੁਣਦੇ ਨਹੀਂ ਜੀ?
ਹਾਂ।
ਤੁਸੀਂ ਤਾਂ ਵਿਆਹ ਤੋਂ ਪਹਿਲਾਂ ਏਡੀ ਏਡੀਆਂ ਗੱਲਾਂ ਕਰਦੇ ਸੀ, ਕਹਿੰਦੇ ਸੀ ਵੀ ਆ ਵੀ ਪਾ ਲਈ, ਉਹ ਵੀ ਪਾ ਲਈ। ਨਾ ਹੁਣ ਮੰਮੀ ਮੈਨੂੰ ਕੀ ਕਹੀ ਜਾਂਦੇ ਆ ਵੀ ਤੂੰ ਜੀਨ ਨਾ ਪਾਇਆ ਕਰ।
ਕੀ ਕਹਿੰਦੇ ਨੇ?
ਨਾ ਕੀ ਗੱਲ, ਪੜ੍ਹੀਆਂ ਲਿਖੀਆਂ ਜੀਨਾਂ ਪਾਉਂਦੀਆਂ ਨਹੀਂ?
ਫਿਰ ਮੈਂ ਤਾਂ ਤੈਨੂੰ ਰੋਕ ਕੇ ਨਹੀਂ ਪਾ ਲਿਆ ਕਰ, ਮੈਂ ਕੋਈ ਨਾ ਮੰਮੀ ਨੂੰ ਸਮਝਾ ਦੂੰਗਾ।
ਨਾ ਕਦੋਂ ਸਮਝਾਓਗੇ ਤੁਸੀਂ ਮੰਮੀ ਨੂੰ? ਫਿਰ ਕਿੱਡੀ ਗੱਲ ਹੈ ਜੇ ਮੈਂ ਜੀਨ ਪਾ ਵੀ ਲਈ, ਜਦੋਂ ਕੋਈ ਆਇਆ ਗਿਆ ਹੋਊਗਾ ਉਦੋਂ ਦੇਖ ਲਿਆ ਕਰਾਂਗੇ ਵੀ ਕਿਵੇਂ ਕਰਨਾ ਕਿਵੇਂ ਰਹਿਣਾ ਹੈਗਾ।
ਉਹ ਮੇਰੀਆਂ ਆਹੀ ਯਾਰ, ਮੇਰੀਆਂ ਆਹੀ ਦੋ ਚਾਰ ਦਿਨਾਂ ਦੀਆਂ ਛੁੱਟੀਆਂ ਰਹਿ ਗਈਆਂ, ਬਾਅਦ 'ਚ ਤੁਸੀਂ ਵੀ ਰਹਿਣਾ ਇੱਥੇ, ਜਿਹੜਾ ਕੁਛ ਮਰਜ਼ੀ ਪਾਓ ਨਾ ਪਾਓ।
ਨਾ ਜੇ ਰਹਿਣਾ ਤਾਂ ਮਾੜਾ ਜਿਹਾ ਢੰਗ ਸਿਰ ਤਾਂ ਰਹੋ ਨਾ।
ਉਹ ਦੇਖ ਯਾਰ, ਉਹ ਹੈਗੇ ਪੁਰਾਣੀ ਉਮਰ ਦੇ। ਹੁਣ ਤੂੰ ਅੱਜ ਕੱਲ੍ਹ ਜਿਹੜਾ ਕੁਛ ਤੂੰ ਮਰਜ਼ੀ ਪਾ ਨਾ ਪਾ, ਮੈਂ ਤੈਨੂੰ ਰੋਕਿਆ? ਹੁਣ ਉਹਨਾਂ ਦੇ ਪੁਰਾਣੀ ਉਮਰ ਦੇ ਨੇ, ਉਹ ਤਾਂ ਤੈਨੂੰ ਰੋਕੂਗੀ। ਮੈਂ ਤਾਂ ਦੋ ਚਾਰ ਦਿਨ ਰਹਿ ਗਏ, ਮੈਂ ਤਾਂ ਵਗ ਜੂੰਗਾ, ਬਾਈ ਤੁਸੀਂ ਵੀ ਰਹਿਣਾ ਇੱਥੇ, ਜੇ ਮਰਜ਼ੀ ਪਾਈ ਚੱਲ। ਜੇ ਮੈਂ ਤੈਨੂੰ ਰੋਕਦਾ ਤਾਂ ਤੂੰ ਮੈਨੂੰ ਕਹਿ ਸਕਦੀ ਹੈ।
ਚਲੋ ਕੋਈ ਗੱਲ ਨਹੀਂ ਜੀ, ਉਹ ਵੀ ਆਪਣੀ ਜਗ੍ਹਾ ਸਹੀ ਨੇ। ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਮੈਨੂੰ ਕਹਿੰਦੇ ਵੀ ਮੈਂ ਸੁਣ ਲਿਆ ਕਰੂੰਗੀ।
ਉਹ ਦੇਖ ਯਾਰ, ਜੇ ਮੈਂ ਤੈਨੂੰ ਕੁਛ ਕਹਿਣਾ ਤਾਂ ਤੂੰ ਮੈਨੂੰ ਕੁਛ ਕਹੇ। ਚੱਲ ਛੱਡ ਗੁੱਸਾ, ਤੂੰ ਰੋਟੀ ਰਾਟੀ ਪਾ ਕੇ ਲਿਆ ਆਪਣੀ।
ਚਲੋ ਠੀਕ ਹੈ ਜੀ, ਮੈਂ ਰੋਟੀ ਬਣਾ ਕੇ ਲਿਆਨੀ ਆ।
ਹੋਰ ਅੱਜ ਕੱਲ੍ਹ ਦਾ ਵੀ ਸਰੀ ਪਿਆ।
ਨਾਲੇ ਮਾਂ ਨੂੰ ਇੰਨੇ ਵਾਰੀ ਸਮਝਾਇਆ ਵੀ ਨਾ ਬੋਲਿਆ ਕਰ, ਪਰ ਕਾਹਨੂੰ ਟਾਲਦੀ ਆ।
ਦੇਖੇ ਜੀ, ਇਹ ਤਾਂ ਹੁਣ ਤੇ ਜੀਨਾਂ ਪਾਉਣ ਲੱਗ ਗਈ।
ਚੱਲ ਕੋਈ ਨਾ, ਅੱਜ ਕੱਲ ਰਿਵਾਜ ਆ, ਕੁੜੀਆਂ ਹੋਰ ਵੀ ਪਾਉਂਦੀਆਂ ਨੇ।
ਲੈ ਜੀ, ਫੈਸ਼ਨ ਆਪਣੇ ਘਰੇ ਕਰਨਾ, ਦੁਨੀਆ ਤਾਂ ਢੱਠੇ ਖੂਹ 'ਚ ਜਾਊਗੀ, ਫਿਰ ਉਹਨਾਂ ਦੇ ਮਗਰ ਮਰਨਾ।
ਆਪ ਹੋਰ ਆਪਾਂ ਨੂੰ ਕੀ ਚਾਹੀਦਾ? ਇੰਨੀ ਚੰਗੀ ਨੂੰਹ ਮਿਲੀ, ਇਹਦਾ ਫੈਸ਼ਨ ਦੇ ਨਾਲ ਕਰਨਾ ਹੀ ਪੈਂਦਾ। ਨਾਲੇ ਮੈਨੂੰ ਤਾਂ ਸੌਖਾ, ਬੈਠੇ ਨੂੰ ਚਾਹ ਮਿਲਦੀ ਆ, ਬੈਠੇ ਨੂੰ ਰੋਟੀ ਮਿਲਦੀ ਆ। ਹੋਰ ਦੱਸ ਆਪਾਂ ਨੂੰ ਕੀ ਚਾਹੀਦਾ?
ਲੈ ਜੀ, ਤੂੰ ਤਾਂ ਆਪਦੀ ਲੈ ਕੇ ਬਹਿ ਗਿਆ, ਕੱਲੀ ਰੋਟੀ ਨੂੰ ਥੋੜੀ ਦੇਖਣਾ। ਦਿੱਤਾ ਕੀ ਆ? ਇੱਕ ਬੈੱਡ, ਅਲਮਾਰੀ। ਮੁੰਡਾ ਆਪਣਾ ਸਰਕਾਰੀ ਲੱਗਿਆ, ਗੱਡੀ ਦੇਣੀ ਚਾਹੀਦੀ ਸੀ, ਮੋਟਰਸਾਈਕਲ ਮੱਥੇ ਮਾਰਿਆ।
ਚੱਲ ਕੋਈ ਨਾ, ਫੇਰ ਕੀ ਹੋ ਗਿਆ? ਆਪਣੇ ਕਿਹੜਾ ਕਿਸੇ ਚੀਜ਼ ਦੀ ਘਾਟ ਆ ਗਈ? ਸ਼ੁਕਰ ਮਨਾ ਆਪਣੇ ਮੁੰਡੇ ਦਾ ਤਾਂ ਵਿਆਹ ਹੋ ਗਿਆ। ਆਪਾਂ ਪਹਿਲਾਂ ਕੁੜੀ ਪਿੱਛੇ ਤਰਸਦੇ ਫਿਰਦੇ ਸੀ। ਨਾਲੇ ਆਪਣਾ ਮੁੰਡਾ ਸਰਕਾਰੀ ਨੌਕਰੀ ਤੇ, ਉਹਦਾ ਕਿਹੜਾ ਵਿਆਹ ਹੁੰਦਾ ਸੀ? ਨਾਲੇ ਉਹਦੀ ਉਮਰ ਲੰਘੀ ਵੀ ਸੀਗੀ। ਤੇਰੀ ਨਹੀਂ ਤਮਾ ਭਰਦੀ ਹੈਗੀ, ਜਿੰਨਾ ਤੁਹਾਨੂੰ ਮਰਜ਼ੀ ਦੇ ਦੇ, ਤੁਹਾਨੂੰ ਤਾਂ ਘੱਟ ਹੀ ਲੱਗਣਾ। ਚੱਲ ਮੈਂ ਤਾਂ ਚੱਲਿਆ।
ਤੈਨੂੰ ਕੀ ਪਤਾ ਸਰੀਕਣਾ ਕੀ ਕੀ ਕੁਛ ਕਹਿੰਦੀ ਆ। ਲੈ ਮੇਰੀ ਧੀ ਰਾਣੀ ਤਾਂ ਅੱਜ ਕਿੰਨੀ ਸੋਹਣੀ ਲੱਗ ਰਹੀ ਆ ਸੂਟ 'ਚ।
ਇਹ ਤਾਂ ਮੰਮੀ ਜੀ ਤੁਸੀਂ ਕਿਹਾ ਸੀ, ਮੈਂ ਤਾਂ ਪਾ ਲਿਆ।
ਜਿੰਨਾ ਜੁਨਾ ਆਪਣਾ ਪਹਿਰਾਵਾ ਨਹੀਂ ਹੈਗਾ।
ਹਾਂਜੀ, ਇਹ ਤਾਂ ਹੈ ਮੰਮੀ ਜੀ।
ਲੈ ਧੀਏ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨ ਆਈ ਸੀਗੀ।
ਹਾਂਜੀ ਮੰਮੀ ਜੀ, ਬੋਲੋ।
ਤੇਰਾ ਭਰਾ LCD ਤਾਂ ਵੱਡੀ ਦੇ ਗਿਆ ਸੀ, ਜੇ ਕਿਤੇ ਵੱਡਾ ਫਰਿੱਜ ਆ ਜਾਂਦਾ ਤਾਂ ਕਿੰਨੀ ਚੰਗੀ ਗੱਲ ਹੋਣੀ ਆ। ਪਰਸੋਂ ਆਟਾ ਖਰਾਬ ਹੋ ਗਿਆ, ਚੀਜ਼ਾਂ ਖਰਾਬ ਹੁੰਦੀਆਂ ਧੀਏ, ਤੇਰੇ ਹੀ ਘਰ ਖਰਾਬ ਹੁੰਦਾ।
ਹਾਂਜੀ, ਕੋਈ ਗੱਲ ਨਹੀਂ ਮੰਮੀ ਜੀ, ਮੈਂ ਵੀਰੇ ਨੂੰ ਫੋਨ ਕਰਕੇ ਕਹਿ ਦੂੰਗੀ ਵੀ ਵੱਡਾ ਫਰਿੱਜ ਵੀ ਭੇਜ ਦੇਣ।
ਲੈ ਧੀਏ, ਇਹ ਕਿਹੜਾ ਮੈਂ ਆਪਦੇ ਲਈ ਮੰਗਦੀ ਆ, ਤੇਰੇ ਘਰ ਦੀ ਚੀਜ਼ ਬਣਦੀ ਆ। ਐਂ ਤਾਂ ਮੇਰੀ ਧੀ ਮੰਗਾ ਲੂਗੀ, ਮੰਗਾ ਲਈ ਧੀ ਬਣ ਕੇ। ਨਹੀਂ, ਮੈਂ ਤੈਨੂੰ ਇੱਕ ਕੰਮ ਕਿਹਾ ਸੀ, ਕਹਿ ਤਾ ਆਪਦੇ ਭਾਈ ਨੂੰ?
ਕੀ ਕਿਹਾ ਸੀ ਮੰਮੀ ਜੀ ਤੁਸੀਂ?
ਮੈਂ ਕਿਹਾ ਸੀ ਜਿਹੜਾ ਤੁਸੀਂ ਮੋਟਰਸਾਈਕਲ ਦਿੱਤਾ ਸੀ ਉਹਨੂੰ ਵੇਚ ਕੇ ਕੁਝ ਪੈਸੇ ਅਸੀਂ ਪਾ ਦਾਂਗੇ, ਆਪਾਂ ਗੱਡੀ ਲੈ ਲੈਨੇ ਆ।
ਨਾ ਮੰਮੀ ਜੀ, ਹੁਣ ਮੈਂ ਉਹ ਪੈਸੇ ਕਿੱਥੋਂ ਲਿਆ? ਸਾਡਾ ਤਾਂ ਪਹਿਲਾਂ ਹੀ ਇੰਨਾ ਕਰਜ਼ਾ ਚੜਿਆ ਹੋਇਆ ਭਰਾ ਤੇ ਮੇਰੇ ਤੇ।
ਕਿਹੜਾ ਤੇਰੇ ਭਰਾ ਨੇ ਕਰਜ਼ਾ ਚੱਕਿਆ? ਕੀ ਲਾਇਆ ਤੇਰੇ ਵਿਆਹ ਤੇ?
ਨਾ ਕਰਜ਼ਾ ਕਿਉਂ ਨਹੀਂ ਚੱਕਿਆ? ਤੁਸੀਂ ਤਾਂ 200 ਬੰਦਾ ਕਿਹਾ ਸੀ, 600 ਬੰਦਾ ਲਿਆ ਏ।
ਲੈ ਸਰਕਾਰੀ ਜੌਬ ਤੇ ਸੀ ਮੇਰਾ ਮੁੰਡਾ।
ਤੇ ਫੇਰ ਕੀ ਹੋ ਗਿਆ ਜੇ ਸਰਕਾਰੀ ਜੌਬ ਤੇ ਸੀ? ਮੇਰਾ ਭਰਾ ਵੀ ਤਾਂ ਕੱਲਾ ਕੱਲਾ, ਪਿਓ ਮੇਰਾ ਨਹੀਂ ਸਿਰ ਤੇ ਹੈਗਾ। ਤੁਸੀਂ ਮੈਨੂੰ ਤੰਗ ਕਰ ਛੱਡਿਆ।
ਤੰਗ ਕੀ ਕੀਤਾ ਤੈਨੂੰ? ਵਧੀਆ ਰਹਿਨੀ ਆ, ਚੰਗਾ ਖਾਨੀ ਆ। ਗੱਡੀ ਤੇ ਕਿਹੜਾ ਮੈਂ ਘੁੰਮਣਾ, ਤੁਸੀਂ ਘੁੰਮਣਾ ਗੱਡੀ ਤੇ ਵੀ।
ਨਾ ਹੁਣ ਮੈਂ ਕਿੰਨਾ ਕੁ ਤੰਗ ਕਰੀ ਜਾਵਾਂ ਉਹਦੇ ਭਰਾ ਨੂੰ? ਉਹ ਤਾਂ ਪਹਿਲਾਂ ਹੀ ਕਰਜ਼ਾਈ ਹੈ। ਪਹਿਲਾਂ ਤੁਸੀਂ ਕਿਹਾ ਸੀ LCD ਛੋਟੀ ਐ, LCD ਵੱਡੀ ਲਵਾਤੀ। ਫਿਰ ਤੁਸੀਂ ਕਿਹਾ ਸੀ ਫਰਿੱਜ ਛੋਟਾ ਐ, ਐਟ ਏ ਟਾਈਮ ਫਰਿੱਜ ਚਕਾਇਆ। ਹੁਣ ਮੈਂ ਕਿੰਨਾ ਕੁ ਤੰਗ ਕਰਾਂ? ਮੇਰੇ ਭਰਾ ਕੋਲ ਤਾਂ ਹੁਣ ਕੁਝ ਵੀ ਨਹੀਂ ਹੈਗਾ, ਹੱਥ ਖੜੇ ਆ ਉਹਨਾਂ ਦੇ ਤਾਂ।
ਦਿੰਦਾ ਤਾਂ ਕਿਵੇਂ ਨਹੀਂ, ਲੈ ਕੇ ਆਉਣਾ ਪਊਗਾ, ਨਹੀਂ ਮਾਰ ਕੇ ਇੱਥੇ ਹੀ ਕਰ ਦੂੰ, ਮੁੰਡਾ ਹੋਰ ਕਿਤੇ ਵਿਆਹ ਦੂੰ।
ਔਰਤ ਹਾਂ ਤਾਂ ਹੀ ਇਹ ਦਰਦ ਹੰਢਾਇਆ ਏ। ਦਾਜ ਕੀ ਚੀਜ਼ ਐ, ਮੈਂ ਦਾਜ ਦਾ ਸੰਤਾਪ ਹੰਢਾਇਆ ਏ। ਦਾਜ ਮੰਗ ਕੇ ਸੱਸ ਮੇਰੀ ਨੇ ਮੈਂ ਬੇਗਾਨੀ ਧੀ ਹਾਂ, ਇਹ ਗੱਲ ਦਾ ਚੇਤਾ ਕਰਾਇਆ ਏ, ਇਹ ਗੱਲ ਦਾ ਚੇਤਾ ਕਰਾਇਆ ਏ।
ਹਾਏ ਲੈ, ਅੱਜ ਮੇਰੀ ਸਹੇਲੀ ਦਾ ਫੋਨ ਆਇਆ। ਹੈਲੋ, ਹਾਂਜੀ, ਕਿਵੇਂ ਹੋ ਯਸ਼ਿਕਾ ਜੀ? ਇੰਨੇ ਟਾਈਮ ਬਾਅਦ ਕਿਵੇਂ ਫੋਨ ਲਾ ਲਿਆ?
ਵਿਆਹ ਤੋਂ ਬਾਅਦ ਤੂੰ ਮੈਨੂੰ ਫੋਨ ਲਾਣੇ ਭੁੱਲ ਗਈ ਸੀ।
ਪ੍ਰੇਰਣਾ, ਤੈਨੂੰ ਕੀ ਪਤਾ ਮੈਂ ਤੈਨੂੰ ਕੀ ਫੋਨ ਲਾਂਦੀ ਵਿਆਹ ਤੋਂ ਬਾਅਦ? ਤੈਨੂੰ ਪਤਾ ਵੀ ਵਿਆਹ ਤੋਂ ਬਾਅਦ ਮੇਰੀ ਕੀ ਦੂਰ ਦਸ਼ਾ ਹੋਈ ਪਈ ਹੈ ਇੱਥੇ।
ਹੈ ਯਸ਼ਿਕਾ, ਇਹੋ ਜਿਹਾ ਕੀ ਹੋ ਗਿਆ?
ਯਾਰ ਪ੍ਰੇਰਣਾ, ਕੀ ਦੱਸਾਂ ਯਾਰ, ਪਹਿਲਾਂ ਮੇਰੀ ਸੱਸ ਕਹਿੰਦੀ LCD ਛੋਟੀ ਹੈ, LCD ਲੈ ਕੇ ਆਓ। ਫੇਰ ਕਹਿੰਦੀ ਫਰਿੱਜ ਛੋਟਾ ਹੈ, ਵੀ ਸਮਾਨ ਖਰਾਬ ਹੁੰਦਾ, ਵੀ ਸਮਾਨ ਲਈ ਫਰਿੱਜ ਮੰਗਵਾ ਲਾ ਆਪਦੇ ਭਰਾ ਤੋਂ। ਹੌਲੀ ਹੌਲੀ ਇਹਨਾਂ ਦੀ ਡਿਮਾਂਡਾਂ ਵੱਧਦੀਆਂ ਗਈਆਂ। ਕੱਲ ਮੈਨੂੰ ਰਸੋਈ 'ਚ ਖੜੀ ਨੂੰ ਕਹਿੰਦੀ ਥੋੜੇ ਜਿਹੇ ਪੈਸੇ ਮੰਗਵਾ ਲੈ। ਯਾਰ, ਇੰਨਾ ਲਾਲਚੀ ਟੱਬਰ ਤਾਂ ਨਹੀਂ ਹੁੰਦਾਗਾ।
ਤੂੰ ਯਸ਼ਿਕਾ ਆਪਣੇ ਘਰ ਵਾਲੇ ਨਾਲ ਗੱਲ ਨਹੀਂ ਕੀਤੀ?
ਹਜੇ ਤਾਂ ਯਾਰ ਉਹ ਬਾਹਰ ਨੇਗੇ, ਜਦੋਂ ਹੀ ਸ਼ਾਮ ਨੂੰ ਮੇਰੇ ਲਵੇ ਆਉਣਗੇ ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਵੀ ਤੁਹਾਡੀ ਮੰਮੀ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਅੱਜ।
ਅੱਛਾ, ਚੱਲ ਤੂੰ ਆਪਣੇ ਘਰ ਵਾਲੇ ਨਾਲ ਛੱਡ, ਮੈਨੂੰ ਇੱਕ ਗੱਲ ਦੱਸ, ਤੂੰ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ ਇਸ ਗੱਲ ਬਾਰੇ?
ਯਾਰ ਪ੍ਰੇਰਣਾ, ਮੈਂ ਆਪਦੇ ਭਰਾ ਨੂੰ ਕੀ ਦੱਸਾਂ ਯਾਰ, ਤੈਨੂੰ ਵੀ ਪਤਾ ਹੀ ਹੈ, ਇੱਕ ਤਾਂ ਮੇਰਾ ਪਿਓ ਸਿਰ ਤੇ ਨਹੀਂ ਹੈਗਾ, ਉੱਪਰੋਂ ਮੇਰੀ ਮਾਂ ਬਿਮਾਰ ਰਹਿੰਦੀ ਹੈ। ਜੇ ਮੈਂ ਆਪਦੇ ਭਰਾ ਨੂੰ ਦੱਸੂਗੀ ਵੀ ਮੇਰੇ ਨਾਲ ਇੱਥੇ ਆਹ ਕੁਝ ਹੋ ਰਿਹਾ, ਤੈਨੂੰ ਵੀ ਪਤਾ ਯਾਰ ਉਹਨਾਂ ਨੇ ਤਾਂ ਜਿਉਂਦੇ ਜੀ ਮਰ ਜਾਣਾ, ਫਿਰ ਮੈਨੂੰ ਕੌਣ ਪੁੱਛੂਗਾ ਯਾਰ।
ਚੱਲ ਕੋਈ ਨਾ, ਤੂੰ ਨਾ ਟੈਨਸ਼ਨ ਲੈ, ਮੈਂ ਵੀ ਕੁਝ ਨਾ ਕੁਝ ਸੋਚਦੀ ਆ ਤੇ ਕੁਝ ਨਾ ਕੁਝ ਕਰਦੇ ਆਂ ਆਪਾਂ, ਕੋਈ ਨਾ।
ਪਲੀਜ਼ ਪ੍ਰੇਰਣਾ ਯਾਰ, ਮੇਰੇ ਨਾਲ ਘਰੇ ਨਾ ਕੋਈ ਗੱਲ ਨਾ ਕਰੀ, ਤੈਨੂੰ ਪਤਾ ਹੀ ਹੈ ਮੇਰਾ ਭਰਾ ਪਹਿਲਾਂ ਹੀ ਬਹੁਤ ਟੈਨਸ਼ਨ 'ਚ ਹੈ। ਚੱਲ ਚੰਗਾ ਯਾਰ, ਮੈਂ ਫੋਨ ਰੱਖਦੀ ਆਂ। ਭੈਣ ਬਣ ਕੇ ਮੇਰੇ ਘਰਦਿਆਂ ਨੂੰ ਮੇਰੇ ਬਾਰੇ ਕੁਝ ਨਾ ਦੱਸੀ, ਮੈਂ ਤੈਨੂੰ ਇੱਕ ਆਪਦੀ ਸਹੇਲੀ ਸਮਝ ਕੇ ਤੇਰੇ ਮੂਹਰੇ ਆਪਣਾ ਦੁੱਖ ਫਰੋਲਿਆਗਾ। ਚੱਲ ਠੀਕ ਹੈ ਯਾਰ।
ਵੀਰੇ, ਵੀਰੇ।
ਲੈ, ਮੈਂ ਆਪਣੀ ਭੈਣ ਕੀ ਪਿਆਦੀ, ਭੈਣੇ ਨੇ ਤਾਂ ਗੇੜਾ ਹੀ ਮਾਰਨਾ ਹਟ ਗਈ ਜਮਾ।
ਨਾ ਨਾ ਵੀਰੇ।
ਵੀਰੇ ਨੂੰ ਤਾਂ ਤੂੰ ਜਮੀ ਭੁੱਲ ਗਈ।
ਨਾ ਨਾ ਵੀਰੇ, ਮੈਨੂੰ ਕੋਈ ਗੱਲ ਨਹੀਂ ਹੈਗੀ। ਵੀਰੇ, ਮੈਂ ਤੁਹਾਨੂੰ ਗੱਲ ਕਰਨ ਆਈ ਸੀ ਇੱਕ।
ਅੱਛਾ, ਇੱਥੇ ਕੀ ਆਪਾਂ ਗੱਲ ਕਰਾਂਗੇ ਡੰਗਰਾਂ 'ਚ? ਆ ਜਾ, ਉੱਧਰ ਬਹਿ ਕੇ ਗੱਲ ਕਰਦੇ ਆ।
ਆ ਜਾਓ ਵੀਰੇ, ਆ ਜਾਓ, ਆ ਜਾਓ।
ਲੈ ਦੱਸ ਫਿਰ ਕੀ ਗੱਲ ਕਰਨ ਆਈ ਸੀ?
ਅੱਛਾ ਵੀਰੇ, ਫਿਰ ਤੁਸੀਂ ਪੁੱਛਿਆ ਯਸ਼ਿਕਾ ਦਾ ਹਾਲ ਚਾਲ ਵੀ ਉਹ ਕਿਵੇਂ ਹੈ?
ਲੈ, ਉਹ ਠੀਕ ਹੀ ਹੋਣੀ ਆ, ਉਹਨੂੰ ਕੀ ਹੋਣਾ, ਬਸ ਉਹਦੇ ਸਹੁਰੇ ਮੰਗ ਮੁੰਗ ਕਰਦੇ ਸੀਗੇ ਥੋੜੀ ਘਣੀ, ਫਰਿੱਜ ਫਰੁੱਜ LCD ਮੈਂ ਦੇਤੀ ਸੀ।
ਨਾ। ਅੱਛਾ।
ਮੈਂ ਕਿਹਾ ਚੱਲ ਕੋਈ ਨਾ। ਹੋਰ ਦੱਸੋ ਉਹਨਾਂ ਨੂੰ ਕੀ ਚਾਹੀਦਾ ਹੋਣਾਗਾ?
ਹੈ ਵੀਰੇ, ਮੈਨੂੰ ਨਾ ਕੱਲ ਯਸ਼ਿਕਾ ਸ਼ਾਮੀ ਫੋਨ ਆਇਆ ਸੀਗਾ।
ਅੱਛਾ।
ਹਾਂ, ਤੇ ਉਹ ਨਾ ਥੋੜੀ ਪਰੇਸ਼ਾਨ ਲੱਗ ਰਹੀ ਸੀ ਮੈਨੂੰ।
ਹੈਂ, ਮੇਰੀ ਭੈਣ ਪਰੇਸ਼ਾਨ?
ਹਾਂਜੀ ਵੀਰੇ।
ਤੂੰ ਮੈਨੂੰ ਐ ਕਰ ਭੈਣੇ, ਖੁੱਲ ਕੇ ਗੱਲ ਦੱਸ ਸਾਰੀ, ਕੀ ਗੱਲ ਆ?
ਵੀਰੇ, ਮੈਂ ਤੈਨੂੰ ਗੱਲ ਤਾਂ ਖੁੱਲ ਕੇ ਦੱਸ ਦਿੰਨੀ ਆ। ਮੈਨੂੰ ਨਾ ਕੱਲ ਉਹਦਾ ਫੋਨ ਆਇਆ ਸੀ ਯਸ਼ਿਕਾ ਦਾ, ਤੇ ਉਹਦੀ ਸੱਸ ਆ ਨਾ ਉਹਦੀ, ਉਹਨੂੰ ਮਾਰਨ ਦੀ ਧਮਕੀ ਦੇ ਰਹੀ ਉਹ।
ਹੈਂ, ਮਾਰਨ ਤੱਕ ਦੀਆਂ ਗੱਲਾਂ? ਐ ਕਿਵੇਂ ਮਾਰ ਦੂਗੀ ਮੇਰੀ ਭੈਣ ਨੂੰ?
ਠੰਡਾ ਹੋ ਵੀਰੇ, ਮੈਨੂੰ ਕੱਲ ਉਹਦਾ ਫੋਨ ਆਇਆ ਸੀ ਨਾ, ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਹਾਂ ਤੂੰ ਵੀਰੇ ਨਾਲ ਗੱਲ ਨਾ ਕਰੀ ਕੋਈ ਵੀ ਸਾਡੇ ਘਰੇ, ਪਰ ਫਿਰ ਵੀ ਉਹਨੇ ਮੈਨੂੰ ਇੱਕ ਸਹੇਲੀ ਦੇ ਨਾਤੇ ਆਪਣਾ ਸਾਰਾ ਦੁੱਖ ਦੱਸਿਆ, ਠੀਕ ਹੈ? ਤੇ ਪਰ ਤੁਸੀਂ ਏਦਾਂ ਕਰਿਓ, ਇੱਕ ਦੋ ਦਿਨ ਤੱਕ ਨਾ ਉਹਦੇ ਲਵੇ ਗੇੜਾ ਮਾਰ ਕੇ ਆਈਓ ਉਹਨੂੰ, ਪਰ ਫੋਨ ਨਾ ਕਰਿਓ।
ਕੋਈ ਨਾ ਭੈਣੇ, ਮੈਂ ਗੇੜਾ ਕੱਲ ਨੂੰ ਹੀ ਮਾਰ ਕੇ ਆਉਣਾਗਾ।
ਨਾ ਨਾ ਵੀਰੇ, ਤੁਸੀਂ ਕੱਲ ਨਾ ਗੇੜਾ ਮਾਰਿਓ, ਉਹਦੀ ਮੈਨੂੰ ਕੱਲ ਸ਼ਾਮੀ ਕਾਲ ਆਈ ਸੀਗੀ, ਤੇ ਫਿਰ ਉਹ ਮੈਨੂੰ ਕਹੂਗੀ ਨਾ ਵੀ ਤੂੰ ਮੈਨੂੰ ਦੱਸਿਆ ਸਾਡੇ ਘਰੇ ਜਾ ਕੇ, ਹਨਾ। ਵੀਰੇ, ਤੁਸੀਂ ਨਾ ਇੱਕ ਦੋ ਦਿਨ ਦਾ ਗੇੜਾ ਮਾਰ ਆਈਓ, ਠੀਕ ਹੈ ਜੀ? ਚਲੋ ਵੀਰੇ, ਮੈਂ ਚੱਲਦੀ ਹਾਂ।
ਨਾ ਨਾ ਭੈਣੇ, ਕੋਈ ਨਾ, ਤੂੰ ਰੁਕ, ਮਾਂ ਤਾਂ ਘਰੇ ਹੈ ਨਹੀਂ, ਮੈਂ ਤੈਨੂੰ ਚਾਹ ਬਣਾ ਕੇ ਪਿਆਉਣਾ।
ਨਹੀਂ ਨਹੀਂ ਵੀਰੇ, ਮੈਂ ਚੱਲਦੀ ਆ, ਮੈਨੂੰ ਕੰਮ ਆ। ਠੀਕ ਹੈ ਵੀਰੇ, ਚਲੋ।
ਚਲ ਕੋਈ ਨਾ ਭੈਣ।
ਉਹ ਕੀ ਹੋਇਆ ਤੈਨੂੰ ਐ ਪਈ ਅੱਜ?
ਕੀ ਦੱਸਾਂ ਜੀ ਤੁਹਾਨੂੰ, ਅੱਜ ਤਾਂ ਮੰਮੀ ਨੇ ਮੈਨੂੰ ਕਿਹਾ ਵੀ ਆਪਦੇ ਘਰਦਿਆਂ ਤੋਂ ਪੈਸੇ ਮੰਗਵਾ, ਜੇ ਮੈਂ ਮਨਾ ਕਰਤਾ ਤਾਂ ਮੈਨੂੰ ਜਾਨੋਂ ਮਾਰਨ ਦੀ ਧਮਕੀ ਦੇਤੀ। ਇਹ ਤਾਂ ਕੋਈ ਗੱਲ ਨਹੀਂ ਬਣੀ।
ਉਹ ਫਿਰ ਐਡੀ ਕਿੱਡੀ ਗੱਲ ਆ ਯਾਰ, ਤੂੰ ਕਹਿ ਦੇ ਆਪਦੇ ਘਰਦਿਆਂ ਨੂੰ।
ਉਹ ਕਿੱਥੋਂ ਦੇਣ? ਪਿਓ ਮੇਰਾ ਨਹੀਂ ਸਿਰ ਤੇ, ਮਾਂ ਮੇਰੀ ਬਿਮਾਰ ਰਹਿੰਦੀ ਆ, ਮੇਰਾ ਭਰਾ ਤਾਂ ਪਹਿਲਾਂ ਹੀ ਕਰਜ਼ਾਈ ਆ, ਉਹ ਪੈਸੇ ਕਿੱਥੋਂ ਦੇ ਦੂੰ ਤੁਹਾਨੂੰ?
ਉਹ ਫਿਰ ਆਪਣੇ ਦੋਨਾਂ ਦਾ ਹੀ ਫਾਇਦਾ, ਆਪਾਂ ਤਾਂ ਗੱਡੀ ਵੀ ਲੈ ਕੇ ਆਉਣੀ ਆ, ਆਪਾਂ ਕਿਹੜਾ ਖਾਣੇ ਨੇ।
ਇਹੋ ਜਿਹੇ ਫਾਇਦਿਆਂ ਨੂੰ ਮੈਂ ਕੀ ਕਰੂੰਗੀ ਜਿੱਥੇ ਮੇਰੇ ਭਰਾ ਦੀ ਜਾਨ ਤੇ ਆ ਜੇ, ਉਹ ਕਿੱਥੋਂ ਦਵੇ ਵਿਚਾਰਾ ਪੈਸੇ?
ਜਾਨ ਨੂੰ ਥੋੜੀ ਕਿਹਾ ਹੈਗਾ ਸਾਲੇ ਨੂੰ। ਉਹ ਦੇਖ, ਮੇਰੇ ਕੋਲ ਤਾਂ ਇੱਕ ਗੱਲ ਆ, ਆਪਦੇ ਭਾਈ ਨੂੰ ਕਹਦੇ ਜੇ ਤਾਂ ਪੈਸੇ ਲਿਆ ਸਕਦੀ ਆ ਤਾਂ ਲੈ ਆ, ਨਹੀਂ ਫਿਰ ਕੱਲ ਨੂੰ ਨਾ ਕਹੀਂ ਮੈਂ ਆਪਦੀ ਮਾਂ ਨਾਲ ਖੜੂੰਗਾ। ਸੋਚ ਲਾ, ਤੇਰੇ ਕੋਲ ਕੱਲ ਤੱਕ ਦਾ ਟਾਈਮ ਹੈ। ਕਿੱਥੇ ਭੈਣ ਦੀਆਂ ਇਹਨੇ ਲਹੂ ਪੀਤਾ।
ਲੈ, ਮੇਰੀ ਤਾਂ ਸਹੇਲੀ ਕਹਿੰਦੀ ਸੀ ਘਰ ਵਾਲੇ ਨਾਲ ਗੱਲ ਕਰ ਲੈ, ਕਰ ਲੋ ਇਹਦੇ ਨਾਲ ਗੱਲ, ਇਹ ਤਾਂ ਆਪ ਆਪਦੀ ਮਾਂ ਵਰਗਾ ਹੀ ਹੈ, ਕੀ ਕਰੂਗਾ ਇਹ ਕੱਲ ਨੂੰ, ਕੀ ਸਵਾਰ ਦੂਗਾ ਮੇਰਾ, ਇਹ ਤਾਂ ਆਪ ਲਾਲਚੀ ਹੈਗਾ। ਮੰਮੀ ਜੀ ਪਾਣੀ।
ਨਹੀਂ, ਮੈਂ ਤੈਨੂੰ ਇੱਕ ਕੰਮ ਕਿਹਾ ਸੀ, ਕੀਤਾ ਕਿ ਨਾ?
ਕਿਹੜਾ ਕੰਮ ਮੰਮੀ ਜੀ?
ਤੇਰੇ ਭਰਾ ਤੋਂ ਪੈਸਿਆਂ ਦਾ ਗੱਡੀ ਵਾਸਤੇ।
ਮੰਮੀ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ, ਹੁਣ ਫੇਰ ਕਹਿ ਰਹੀ ਹਾਂ, ਮੇਰਾ ਭਰਾ ਪਹਿਲਾਂ ਹੀ ਕਰਜ਼ਾਈ ਆ, ਉਹ ਨਹੀਂ ਦੇ ਸਕਦਾ ਪੈਸੇ।
ਅੱਜ ਤਾਂ ਇਹਦਾ ਇੱਕ ਪਾਸਾ ਕਰਨਾ ਹੀ ਪਊ। ਵੇ ਲਵੀ,
ਹਾਂ ਮਾਂ, ਹਾਂ ਮਾਂ, ਇਹ ਕੀ ਕਰੀ ਜਾਨੀ ਆ?
ਵੇ ਆ ਜਾ ਕੇ ਉਹਨੂੰ ਪਿਆ ਆ।
ਇਹ ਕੀ ਆ ਮਾਂ?
ਇਹ ਜ਼ਹਿਰ ਆ ਵੇ, ਉਹ ਪੈਸੇ ਤਾਂ ਦਿੰਦੇ ਨਹੀਂਗੇ, ਤੇ ਇਹ ਜਿਹੀ ਤਾਂ ਆਪਾਂ ਕਰਾਉਣਾ ਕੀ ਆ? ਉਹ ਮੈਥੋਂ ਤਾਂ ਪੀਣਾ ਨਹੀਂ, ਤੂੰ ਜਾ ਕੇ ਪਿਆ ਆ।
ਮੈਥੋਂ ਪੀ ਲੂਗੀ ਮਾਂ ਉਹ?
ਤੂੰ ਜਿਵੇਂ ਮਰਜ਼ੀ ਪਿਆ।
ਮੈਨੂੰ ਗਲਤ ਜਿਹਾ ਲੱਗਦਾ।
ਵੇ ਕੋਈ ਗਲਤ ਜਾਂ ਨਹੀਂ ਲੱਗ ਜਾ, ਜਾ ਪਿਆ ਕੇ ਆ।
ਚੱਲ ਦੇਖਦਾ, ਉਹਦਾ ਪੀਣਾ ਨਹੀਂ, ਮੈਂ ਲੜ ਕੇ ਗਿਆ ਸੀ ਉਹਦੇ ਨਾਲ। ਉਹ ਯਾਸਿਕਾ, ਹਲੇ ਵੀ ਗੁੱਸਾ ਕਰੀ ਬੈਠੀ ਮੇਰੀਆਂ ਗੱਲਾਂ ਦਾ? ਆ ਲੈ ਪਾਣੀ ਪੀ ਲੈ। ਉਹ ਗੁੱਸੇ 'ਚ ਬਾਹਲਾ ਬੋਲਿਆ ਗਿਆ ਯਾਰ ਤੈਨੂੰ। ਪੀ ਲੈਣਾ ਸਾਰਾ। ਚੱਲ ਠੀਕ ਆ, ਆਰਾਮ ਕਰ ਲੈ ਤੂੰ ਵੀ, ਮੈਂ ਵੀ ਆਉਣਾ। ਆਪਣਾ ਕੰਮ ਦਾ ਕਰਤਾ।
ਉਹ ਆ ਗਿਆ।
ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੇ।
ਮਾਸੀ, ਆਹ ਲਓ ਜਿਹੜੀ ਤੁਸੀਂ ਗੱਡੀ ਗੁੱਡੀ ਲੈਣੀ ਸੀ, ਇਹਦੇ ਵਿੱਚ ਪੂਰੇ ਪੈਸੇ ਨੇ। ਨਾਲੇ ਮੇਰੀ ਭੈਣ ਕਿੱਥੇ ਹੈ, ਮੈਨੂੰ ਦੱਸ ਦਿਓ।
ਵੇ ਅੰਦਰ ਹੀ ਹੋਊਗੀ, ਜਾ ਕੇ ਦੇਖ ਲੈ। ਵੇ ਤੇਰੀ ਭੈਣ ਤਾਂ ਹੁਣ ਕਿੱਥੇ ਆ?
ਭੈਣੇ, ਓ ਭੈਣੇ, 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 ਕੀ ਹੋਇਆ ਭੈਣੇ ਤੈਨੂੰ? ਭੈਣੇ, ਆਏ ਭੈਣੇ, ਕਾਲਿਆ ਦਾਜ ਦੇ ਲੋਭੀਆਂ ਨੇ ਮੇਰੀ ਭੈਣ ਨੂੰ। ਆਏ ਰੱਬਾ।